Harpreet Singh Rajan.
ਵੀਰ ਜੀ, ਕਿੰਨੇ ਕੁ ਵਜੇ ਜਿਹੜੀ ਆਪਣੀ ਦੁਕਾਨ ਦੀ ਜਿਹੜੀ ਕਨਫੈਕਸ਼ਨਰੀ ਦੀ ਦੁਕਾਨ ਹੈ?
ਇਹ 2:15 ਵਜੇ ਸਾਨੂੰ ਚੌਂਕੀਦਾਰ ਦਾ ਫੋਨ ਆਇਆ ਵੀ ਅੰਦਰ ਸਪਾਰਕ ਹੋ ਰਹੀ ਹੈ, ਵੀ ਅੱਗ ਲੱਗ ਰਹੀ ਅੰਦਰ। ਅਸੀਂ ਨਾਲ ਦੀ ਨਾਲ ਵੀ ਘਰੋਂ ਭੱਜੇ ਆਏ ਸਾਰੇ ਜਣੇ, ਮੁੰਡੇ ਨੂੰ ਬੁਲਾਇਆ, ਸਾਰਿਆਂ ਨੂੰ ਬੁਲਾਇਆ।
ਕੀ ਲੱਗਦਾ ਹੈ ਕਾਰਨ ਮਤਲਬ ਕੋਈ?
ਕਾਰਨ ਦੇਖੋ, ਸ਼ੋਰਟ ਸਰਕਟ ਲੱਗਦਾ ਹੈ, ਬਾਕੀ ਹੁਣ ਥੋੜੀ ਦੇਰ ਤੱਕ।
ਕਿੰਨੇ ਵਜੇ ਬੰਦ ਕਰ ਦਿੰਦੇ ਹੋ ਅਬਾਊਟ ਆਪਾਂ?
ਆਪਣਾ 11 ਕੁ ਵਜੇ ਸ਼ੋਪ ਬੰਦ ਹੋ ਜਾਂਦੀ ਜੀ।
11:30 ਦੇ ਆਸ-ਪਾਸ।
ਹਾਂਜੀ।
2 ਵਜੇ ਫੋਨ ਆਇਆ ਹੈ?
ਹਾਂਜੀ, 2 ਵਜੇ ਜਦੋਂ ਅਸੀਂ ਦੁਕਾਨ ਤੋਂ ਆਏ ਜਿਸ ਟਾਈਮ ਰਾਤੀ, ਉਸ ਟਾਈਮ ਬਿਲਕੁਲ ਸਹੀ ਸੀ, ਕੁਝ ਵੀ ਨਹੀਂ ਸੀਗਾ। ਉਸ ਤੋਂ ਬਾਅਦ 2:15 ਵਜੇ ਇੱਕਦਮ ਚੌਂਕੀਦਾਰ ਦਾ ਫੋਨ ਆਇਆ।
ਵੀਰ ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਉਹਨਾਂ ਦਾ?
ਕੁਛ ਨਹੀਂ ਕਹਿ ਸਕਦਾ, ਨੁਕਸਾਨ ਤਾਂ ਕਾਫੀ ਹੋ ਗਿਆ, ਕੈਸ਼ ਵੀ ਪਿਆ ਸੀਗਾ ਅੰਦਰ, ਬਾਕੀ ਸਾਰੇ ਕਾਊਂਟਰ ਸਾਰਾ ਕੁਝ ਸਭ ਖਤਮ ਹੋ ਗਿਆ।
ਮਾਮੂਲੀ ਆਈਡੀਆ ਕੋਈ ਥੋੜਾ ਬਹੁਤ?
ਕੁਛ ਨਹੀਂ ਦੱਸ ਸਕਦੇ ਜੀ ਇਸ ਬਾਰੇ ਤਾਂ ਜੀ।
ਦਵਿੰਦਰ ਜੀ, ਕਿੰਨੇ ਵਜੇ ਆਪਣਾ ਇਨਫੋਰਮੇਸ਼ਨ ਮਿਲੀ?
ਇਹ ਮੁੰਸ਼ੀ ਦਾ ਫੋਨ ਆਇਆ ਸਾਨੂੰ 2:15 ਦੇ ਕਰੀਬ। ਮੈਂ ਵੀ ਉੱਥੇ ਗਾਂਧੀ ਗਰਾਊਂਡ ਵਿੱਕੀ ਕਨਵੈਨਸ਼ਨ ਤੇ ਅੱਗ ਲੱਗੀ ਤੇ ਮੈਂ ਵਿੱਕੀ ਨੂੰ ਫੋਨ ਮਾਰਿਆ, ਕਹਿੰਦਾ ਅਸੀਂ 2 ਮਿੰਟ ਚ ਪਹੁੰਚ ਗਏ ਹਾਂ ਵੀ ਆ ਰਿਹਾ, ਤੇ ਮੌਕੇ ਤੇ ਆ ਕੇ ਫਾਇਰ ਬ੍ਰਿਗੇਡ ਵਾਲੇ ਆ ਗਏ ਤੇ ਸਰ ਆਪਣਾ ਇਹਨਾਂ ਨੇ ਅੱਗ ਦੇ ਕਾਬੂ ਪਾ ਕੇ ਜਿਹੜੀ ਸੱਟ ਕੀਤਾ ਗਿਆ।
ਕਿੰਨੀ ਗੱਡੀਆਂ ਲੱਗੀ ਫਾਇਰ ਬ੍ਰਿਗੇਡ ਦੀਆਂ?
ਫਾਇਰ ਬ੍ਰਿਗੇਡ ਦੀ ਇੱਕ ਗੱਡੀ ਦੀ ਆਈ, ਇੱਕ ਖੜੀ ਹੋਈ ਸੀ, ਪੂਰਾ ਇਹਨਾਂ ਨੇ ਆਪਣਾ ਸਹਿਯੋਗ ਦਿੱਤਾ, ਅੱਗ ਬੁਝਾਈ ਉਹਦੀ।
ਕੁਛ ਕਾਰਨ ਲੱਗੇ ਪਤਾ ਹੁਣ ਤਾਂ ਕੋਈ?
ਇਹ ਤਾਂ ਅੰਦਰ ਕੋਈ ਸ਼ਾਰਟ ਸਰਕਟ ਨਾਲ ਹੀ ਅੱਗ ਲੱਗੀ ਹੋ ਸਕਦੀ ਹੈ।
ਨੁਕਸਾਨ ਦਾ ਆਈਡੀਆ?
ਨਹੀਂ, ਕੁਛ ਨਹੀਂ ਕਹਿ ਸਕਦੇ ਨੁਕਸਾਨ ਬਾਰੇ।
ਹਰਪ੍ਰੀਤ ਸਿੰਘ ਰਾਜਨ।
ਵੀਰ ਜੀ, ਕਿੰਨੇ ਕੁ ਵਜੇ ਜਿਹੜੀ ਆਪਣੀ ਦੁਕਾਨ ਦੀ ਜਿਹੜੀ ਕਨਫੈਕਸ਼ਨਰੀ ਦੀ ਦੁਕਾਨ ਹੈ?
ਇਹ 2:15 ਵਜੇ ਸਾਨੂੰ ਚੌਂਕੀਦਾਰ ਦਾ ਫੋਨ ਆਇਆ ਵੀ ਅੰਦਰ ਸਪਾਰਕ ਹੋ ਰਹੀ ਹੈ, ਵੀ ਅੱਗ ਲੱਗ ਰਹੀ ਅੰਦਰ। ਅਸੀਂ ਨਾਲ ਦੀ ਨਾਲ ਵੀ ਘਰੋਂ ਭੱਜੇ ਆਏ ਸਾਰੇ ਜਣੇ, ਮੁੰਡੇ ਨੂੰ ਬੁਲਾਇਆ, ਸਾਰਿਆਂ ਨੂੰ ਬੁਲਾਇਆ।
ਕੀ ਲੱਗਦਾ ਹੈ ਕਾਰਨ ਮਤਲਬ ਕੋਈ?
ਕਾਰਨ ਦੇਖੋ, ਸ਼ੋਰਟ ਸਰਕਟ ਲੱਗਦਾ ਹੈ, ਬਾਕੀ ਹੁਣ ਥੋੜੀ ਦੇਰ ਤੱਕ।
ਕਿੰਨੇ ਵਜੇ ਬੰਦ ਕਰ ਦਿੰਦੇ ਹੋ ਅਬਾਊਟ ਆਪਾਂ?
ਆਪਣਾ 11 ਕੁ ਵਜੇ ਸ਼ੋਪ ਬੰਦ ਹੋ ਜਾਂਦੀ ਜੀ।
11:30 ਦੇ ਆਸ-ਪਾਸ।
ਹਾਂਜੀ।
2 ਵਜੇ ਫੋਨ ਆਇਆ ਹੈ?
ਹਾਂਜੀ, 2 ਵਜੇ ਜਦੋਂ ਅਸੀਂ ਦੁਕਾਨ ਤੋਂ ਆਏ ਜਿਸ ਟਾਈਮ ਰਾਤੀ, ਉਸ ਟਾਈਮ ਬਿਲਕੁਲ ਸਹੀ ਸੀ, ਕੁਝ ਵੀ ਨਹੀਂ ਸੀਗਾ। ਉਸ ਤੋਂ ਬਾਅਦ 2:15 ਵਜੇ ਇੱਕਦਮ ਚੌਂਕੀਦਾਰ ਦਾ ਫੋਨ ਆਇਆ।
ਵੀਰ ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਉਹਨਾਂ ਦਾ?
ਕੁਛ ਨਹੀਂ ਕਹਿ ਸਕਦਾ, ਨੁਕਸਾਨ ਤਾਂ ਕਾਫੀ ਹੋ ਗਿਆ, ਕੈਸ਼ ਵੀ ਪਿਆ ਸੀਗਾ ਅੰਦਰ, ਬਾਕੀ ਸਾਰੇ ਕਾਊਂਟਰ ਸਾਰਾ ਕੁਝ ਸਭ ਖਤਮ ਹੋ ਗਿਆ।
ਮਾਮੂਲੀ ਆਈਡੀਆ ਕੋਈ ਥੋੜਾ ਬਹੁਤ?
ਕੁਛ ਨਹੀਂ ਦੱਸ ਸਕਦੇ ਜੀ ਇਸ ਬਾਰੇ ਤਾਂ ਜੀ।
ਦਵਿੰਦਰ ਜੀ, ਕਿੰਨੇ ਵਜੇ ਆਪਣਾ ਇਨਫੋਰਮੇਸ਼ਨ ਮਿਲੀ?
ਇਹ ਮੁੰਸ਼ੀ ਦਾ ਫੋਨ ਆਇਆ ਸਾਨੂੰ 2:15 ਦੇ ਕਰੀਬ। ਮੈਂ ਵੀ ਉੱਥੇ ਗਾਂਧੀ ਗਰਾਊਂਡ ਵਿੱਕੀ ਕਨਵੈਨਸ਼ਨ ਤੇ ਅੱਗ ਲੱਗੀ ਤੇ ਮੈਂ ਵਿੱਕੀ ਨੂੰ ਫੋਨ ਮਾਰਿਆ, ਕਹਿੰਦਾ ਅਸੀਂ 2 ਮਿੰਟ ਚ ਪਹੁੰਚ ਗਏ ਹਾਂ ਵੀ ਆ ਰਿਹਾ, ਤੇ ਮੌਕੇ ਤੇ ਆ ਕੇ ਫਾਇਰ ਬ੍ਰਿਗੇਡ ਵਾਲੇ ਆ ਗਏ ਤੇ ਸਰ ਆਪਣਾ ਇਹਨਾਂ ਨੇ ਅੱਗ ਦੇ ਕਾਬੂ ਪਾ ਕੇ ਜਿਹੜੀ ਸੱਟ ਕੀਤਾ ਗਿਆ।
ਕਿੰਨੀ ਗੱਡੀਆਂ ਲੱਗੀ ਫਾਇਰ ਬ੍ਰਿਗੇਡ ਦੀਆਂ?
ਫਾਇਰ ਬ੍ਰਿਗੇਡ ਦੀ ਇੱਕ ਗੱਡੀ ਦੀ ਆਈ, ਇੱਕ ਖੜੀ ਹੋਈ ਸੀ, ਪੂਰਾ ਇਹਨਾਂ ਨੇ ਆਪਣਾ ਸਹਿਯੋਗ ਦਿੱਤਾ, ਅੱਗ ਬੁਝਾਈ ਉਹਦੀ।
ਕੁਛ ਕਾਰਨ ਲੱਗੇ ਪਤਾ ਹੁਣ ਤਾਂ ਕੋਈ?
ਇਹ ਤਾਂ ਅੰਦਰ ਕੋਈ ਸ਼ਾਰਟ ਸਰਕਟ ਨਾਲ ਹੀ ਅੱਗ ਲੱਗੀ ਹੋ ਸਕਦੀ ਹੈ।
ਨੁਕਸਾਨ ਦਾ ਆਈਡੀਆ?
ਨਹੀਂ, ਕੁਛ ਨਹੀਂ ਕਹਿ ਸਕਦੇ ਨੁਕਸਾਨ ਬਾਰੇ।
ਹਰਪ੍ਰੀਤ ਸਿੰਘ ਰਾਜਨ।
ਵੀਰ ਜੀ, ਕਿੰਨੇ ਕੁ ਵਜੇ ਜਿਹੜੀ ਆਪਣੇ ਦੁਕਾਨ ਦੇ ਜਿਹੜੀ ਕਨਫੈਕਸ਼ਨਰੀ ਦੀ ਦੁਕਾਨ ਹੈ?
ਇਹ 2:15 ਵਜੇ ਸਾਨੂੰ ਚੌਂਕੀਦਾਰ ਦਾ ਫੋਨ ਆਇਆ ਵੀ ਅੰਦਰ ਸਪਾਰਕ ਹੋ ਰਹੀ ਹੈ, ਵੀ ਅੱਗ ਲੱਗ ਰਹੀ ਹੈ ਅੰਦਰ। ਅਸੀਂ ਨਾਲ ਦੀ ਨਾਲ ਵੀ ਘਰੋਂ ਭੱਜੇ ਆਏ ਸਾਰੇ ਜਣੇ, ਮੁੰਡੇ ਨੂੰ ਬੁਲਾਇਆ, ਸਾਰਿਆਂ ਨੂੰ ਬੁਲਾਇਆ।
ਕੀ ਲੱਗਦਾ ਹੈ ਕਾਰਨ ਮਤਲਬ ਕੋਈ?
ਕਾਰਨ ਦੇਖੋ, ਸ਼ੋਰਟ ਸਰਕਟ ਲੱਗਦਾ ਹੈ, ਬਾਕੀ ਹੁਣ ਥੋੜੀ ਦੇਰ ਤੱਕ।
ਕਿੰਨੇ ਵਜੇ ਬੰਦ ਕਰ ਦਿੰਦੇ ਹੋ ਅਬਾਊਟ ਆਪਾਂ?
ਆਪਣਾ 11 ਕੁ ਵਜੇ ਸ਼ੋਪ ਬੰਦ ਹੋ ਜਾਂਦੀ ਜੀ।
11:30 ਦੇ ਆਸ-ਪਾਸ।
ਹਾਂਜੀ।
2 ਵਜੇ ਫੋਨ ਆਇਆ ਹੈ?
ਹਾਂਜੀ, 2 ਵਜੇ ਜਦੋਂ ਅਸੀਂ ਦੁਕਾਨ ਤੋਂ ਆਏ ਜਿਸ ਟਾਈਮ ਰਾਤੀ, ਉਸ ਟਾਈਮ ਬਿਲਕੁਲ ਸਹੀ ਸੀ, ਕੁਝ ਵੀ ਨਹੀਂ ਸੀਗਾ। ਉਸ ਤੋਂ ਬਾਅਦ 2:15 ਵਜੇ ਇੱਕਦਮ ਚੌਂਕੀਦਾਰ ਦਾ ਫੋਨ ਆਇਆ।
ਵੀਰ ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਉਹਨਾਂ ਦਾ?
ਕੁਛ ਨਹੀਂ ਕਹਿ ਸਕਦਾ, ਨੁਕਸਾਨ ਤਾਂ ਕਾਫੀ ਹੋ ਗਿਆ, ਕੈਸ਼ ਵੀ ਪਿਆ ਸੀਗਾ ਅੰਦਰ, ਬਾਕੀ ਸਾਰੇ ਕਾਊਂਟਰ ਸਾਰਾ ਕੁਝ ਸਭ ਖਤਮ ਹੋ ਗਿਆ।
ਮਾਮੂਲੀ ਆਈਡੀਆ ਕੋਈ ਥੋੜਾ ਬਹੁਤ?
ਕੁਛ ਨਹੀਂ ਦੱਸ ਸਕਦੇ ਜੀ ਇਸ ਬਾਰੇ ਤਾਂ ਜੀ।
ਦਵਿੰਦਰ ਜੀ, ਕਿੰਨੇ ਵਜੇ ਆਪਣਾ ਇਨਫੋਰਮੇਸ਼ਨ ਮਿਲੀ?
ਇਹ ਮੁੰਸ਼ੀ ਦਾ ਫੋਨ ਆਇਆ ਸਾਨੂੰ 2:15 ਦੇ ਕਰੀਬ। ਮੈਂ ਵੀ ਉੱਥੇ ਗਾਂਧੀ ਗਰਾਊਂਡ ਵਿੱਕੀ ਕਨਵੈਨਸ਼ਨ ਤੇ ਅੱਗ ਲੱਗੀ ਤੇ ਮੈਂ ਵਿੱਕੀ ਨੂੰ ਫੋਨ ਮਾਰਿਆ, ਕਹਿੰਦਾ ਅਸੀਂ 2 ਮਿੰਟ ਚ ਪਹੁੰਚ ਗਏ ਹਾਂ ਵੀ ਆ ਰਿਹਾ, ਤੇ ਮੌਕੇ ਤੇ ਆ ਕੇ ਫਾਇਰ ਬ੍ਰਿਗੇਡ ਵਾਲੇ ਆ ਗਏ ਤੇ ਸਰ ਆਪਣਾ ਇਹਨਾਂ ਨੇ ਅੱਗ ਦੇ ਕਾਬੂ ਪਾ ਕੇ ਜਿਹੜੀ ਸੱਟ ਕੀਤਾ ਗਿਆ।
ਕਿੰਨੀ ਗੱਡੀਆਂ ਲੱਗੀ ਫਾਇਰ ਬ੍ਰਿਗੇਡ ਦੀਆਂ?
ਫਾਇਰ ਬ੍ਰਿਗੇਡ ਦੀ ਇੱਕ ਗੱਡੀ ਦੀ ਆਈ, ਇੱਕ ਖੜੀ ਹੋਈ ਸੀ, ਪੂਰਾ ਇਹਨਾਂ ਨੇ ਆਪਣਾ ਸਹਿਯੋਗ ਦਿੱਤਾ, ਅੱਗ ਬੁਝਾਈ ਉਹਦੀ।
ਕੁਛ ਕਾਰਨ ਲੱਗੇ ਪਤਾ ਹੁਣ ਤਾਂ ਕੋਈ?
ਇਹ ਤਾਂ ਅੰਦਰ ਕੋਈ ਸ਼ਾਰਟ ਸਰਕਟ ਨਾਲ ਹੀ ਅੱਗ ਲੱਗੀ ਹੋ ਸਕਦੀ ਹੈ।
ਨੁਕਸਾਨ ਦਾ ਆਈਡੀਆ?
ਨਹੀਂ, ਕੁਛ ਨਹੀਂ ਕਹਿ ਸਕਦੇ ਨੁਕਸਾਨ ਬਾਰੇ।
ਹਰਪ੍ਰੀਤ ਸਿੰਘ ਰਾਜਨ।
ਵੀਰ ਜੀ, ਕਿੰਨੇ ਕੁ ਵਜੇ ਜਿਹੜੀ ਆਪਣੇ ਦੁਕਾਨ ਦੇ ਜਿਹੜੀ ਕਨਫੈਕਸ਼ਨਰੀ ਦੀ ਦੁਕਾਨ ਹੈ?
ਇਹ 2:15 ਵਜੇ ਸਾਨੂੰ ਚੌਂਕੀਦਾਰ ਦਾ ਫੋਨ ਆਇਆ ਵੀ ਅੰਦਰ ਸਪਾਰਕ ਹੋ ਰਹੀ ਹੈ, ਵੀ ਅੱਗ ਲੱਗ ਰਹੀ ਹੈ ਅੰਦਰ। ਅਸੀਂ ਨਾਲ ਦੀ ਨਾਲ ਵੀ ਘਰੋਂ ਭੱਜੇ ਆਏ ਸਾਰੇ ਜਣੇ, ਮੁੰਡੇ ਨੂੰ ਬੁਲਾਇਆ, ਸਾਰਿਆਂ ਨੂੰ ਬੁਲਾਇਆ।
ਕੀ ਲੱਗਦਾ ਹੈ ਕਾਰਨ ਮਤਲਬ ਕੋਈ?
ਕਾਰਨ ਦੇਖੋ, ਸ਼ੋਰਟ ਸਰਕਟ ਲੱਗਦਾ ਹੈ, ਬਾਕੀ ਹੁਣ ਥੋੜੀ ਦੇਰ ਤੱਕ।
ਕਿੰਨੇ ਵਜੇ ਬੰਦ ਕਰ ਦਿੰਦੇ ਹੋ ਅਬਾਊਟ ਆਪਾਂ?
ਆਪਣਾ 11 ਕੁ ਵਜੇ ਸ਼ੋਪ ਬੰਦ ਹੋ ਜਾਂਦੀ ਜੀ।
11:30 ਦੇ ਆਸ-ਪਾਸ।
ਹਾਂਜੀ।
2 ਵਜੇ ਫੋਨ ਆਇਆ ਹੈ?
ਹਾਂਜੀ, 2 ਵਜੇ ਜਦੋਂ ਅਸੀਂ ਦੁਕਾਨ ਤੋਂ ਆਏ ਜਿਸ ਟਾਈਮ ਰਾਤੀ, ਉਸ ਟਾਈਮ ਬਿਲਕੁਲ ਸਹੀ ਸੀ, ਕੁਝ ਵੀ ਨਹੀਂ ਸੀਗਾ। ਉਸ ਤੋਂ ਬਾਅਦ 2:15 ਵਜੇ ਇੱਕਦਮ ਚੌਂਕੀਦਾਰ ਦਾ ਫੋਨ ਆਇਆ।
ਵੀਰ ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਉਹਨਾਂ ਦਾ?
ਕੁਛ ਨਹੀਂ ਕਹਿ ਸਕਦਾ, ਨੁਕਸਾਨ ਤਾਂ ਕਾਫੀ ਹੋ ਗਿਆ, ਕੈਸ਼ ਵੀ ਪਿਆ ਸੀਗਾ ਅੰਦਰ, ਬਾਕੀ ਸਾਰੇ ਕਾਊਂਟਰ ਸਾਰਾ ਕੁਝ ਸਭ ਖਤਮ ਹੋ ਗਿਆ।
ਮਾਮੂਲੀ ਆਈਡੀਆ ਕੋਈ ਥੋੜਾ ਬਹੁਤ?
ਕੁਛ ਨਹੀਂ ਦੱਸ ਸਕਦੇ ਜੀ ਇਸ ਬਾਰੇ ਤਾਂ ਜੀ।
ਦਵਿੰਦਰ ਜੀ, ਕਿੰਨੇ ਵਜੇ ਆਪਣਾ ਇਨਫੋਰਮੇਸ਼ਨ ਮਿਲੀ?
ਇਹ ਮੁੰਸ਼ੀ ਦਾ ਫੋਨ ਆਇਆ ਸਾਨੂੰ 2:15 ਦੇ ਕਰੀਬ। ਮੈਂ ਵੀ ਉੱਥੇ ਗਾਂਧੀ ਗਰਾਊਂਡ ਵਿੱਕੀ ਕਨਵੈਨਸ਼ਨ ਤੇ ਅੱਗ ਲੱਗੀ ਤੇ ਮੈਂ ਵਿੱਕੀ ਨੂੰ ਫੋਨ ਮਾਰਿਆ, ਕਹਿੰਦਾ ਅਸੀਂ 2 ਮਿੰਟ ਚ ਪਹੁੰਚ ਗਏ ਹਾਂ ਵੀ ਆ ਰਿਹਾ, ਤੇ ਮੌਕੇ ਤੇ ਆ ਕੇ ਫਾਇਰ ਬ੍ਰਿਗੇਡ ਵਾਲੇ ਆ ਗਏ ਤੇ ਸਰ ਆਪਣਾ ਇਹਨਾਂ ਨੇ ਅੱਗ ਦੇ ਕਾਬੂ ਪਾ ਕੇ ਜਿਹੜੀ ਸੱਟ ਕੀਤਾ ਗਿਆ।
ਕਿੰਨੀ ਗੱਡੀਆਂ ਲੱਗੀ ਫਾਇਰ ਬ੍ਰਿਗੇਡ ਦੀਆਂ?
ਫਾਇਰ ਬ੍ਰਿਗੇਡ ਦੀ ਇੱਕ ਗੱਡੀ ਦੀ ਆਈ, ਇੱਕ ਖੜੀ ਹੋਈ ਸੀ, ਪੂਰਾ ਇਹਨਾਂ ਨੇ ਆਪਣਾ ਸਹਿਯੋਗ ਦਿੱਤਾ, ਅੱਗ ਬੁਝਾਈ ਉਹਦੀ।
ਕੁਛ ਕਾਰਨ ਲੱਗੇ ਪਤਾ ਹੁਣ ਤਾਂ ਕੋਈ?
ਇਹ ਤਾਂ ਅੰਦਰ ਕੋਈ ਸ਼ਾਰਟ ਸਰਕਟ ਨਾਲ ਹੀ ਅੱਗ ਲੱਗੀ ਹੋ ਸਕਦੀ ਹੈ।
ਨੁਕਸਾਨ ਦਾ ਆਈਡੀਆ?
ਨਹੀਂ, ਕੁਛ ਨਹੀਂ ਕਹਿ ਸਕਦੇ ਨੁਕਸਾਨ ਬਾਰੇ।
ਹਰਪ੍ਰੀਤ ਸਿੰਘ ਰਾਜਨ।
ਵੀਰ ਜੀ, ਕਿੰਨੇ ਕੁ ਵਜੇ ਜਿਹੜੀ ਆਪਣੇ ਦੁਕਾਨ ਦੇ ਜਿਹੜੀ ਕਨਫੈਕਸ਼ਨਰੀ ਦੀ ਦੁਕਾਨ ਹੈ?
ਇਹ 2:15 ਵਜੇ ਸਾਨੂੰ ਚੌਂਕੀਦਾਰ ਦਾ ਫੋਨ ਆਇਆ ਵੀ ਅੰਦਰ ਸਪਾਰਕ ਹੋ ਰਹੀ ਹੈ, ਵੀ ਅੱਗ ਲੱਗ ਰਹੀ ਹੈ ਅੰਦਰ। ਅਸੀਂ ਨਾਲ ਦੀ ਨਾਲ ਵੀ ਘਰੋਂ ਭੱਜੇ ਆਏ ਸਾਰੇ ਜਣੇ, ਮੁੰਡੇ ਨੂੰ ਬੁਲਾਇਆ, ਸਾਰਿਆਂ ਨੂੰ ਬੁਲਾਇਆ।
ਕੀ ਲੱਗਦਾ ਹੈ ਕਾਰਨ ਮਤਲਬ ਕੋਈ?
ਕਾਰਨ ਦੇਖੋ, ਸ਼ੋਰਟ ਸਰਕਟ ਲੱਗਦਾ ਹੈ, ਬਾਕੀ ਹੁਣ ਥੋੜੀ ਦੇਰ ਤੱਕ।
ਕਿੰਨੇ ਵਜੇ ਬੰਦ ਕਰ ਦਿੰਦੇ ਹੋ ਅਬਾਊਟ ਆਪਾਂ?
ਆਪਣਾ 11 ਕੁ ਵਜੇ ਸ਼ੋਪ ਬੰਦ ਹੋ ਜਾਂਦੀ ਜੀ।
11:30 ਦੇ ਆਸ-ਪਾਸ।
ਹਾਂਜੀ।
2 ਵਜੇ ਫੋਨ ਆਇਆ ਹੈ?
ਹਾਂਜੀ, 2 ਵਜੇ ਜਦੋਂ ਅਸੀਂ ਦੁਕਾਨ ਤੋਂ ਆਏ ਜਿਸ ਟਾਈਮ ਰਾਤੀ, ਉਸ ਟਾਈਮ ਬਿਲਕੁਲ ਸਹੀ ਸੀ, ਕੁਝ ਵੀ ਨਹੀਂ ਸੀਗਾ। ਉਸ ਤੋਂ ਬਾਅਦ 2:15 ਵਜੇ ਇੱਕਦਮ ਚੌਂਕੀਦਾਰ ਦਾ ਫੋਨ ਆਇਆ।
ਵੀਰ ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਉਹਨਾਂ ਦਾ?
ਕੁਛ ਨਹੀਂ ਕਹਿ ਸਕਦਾ, ਨੁਕਸਾਨ ਤਾਂ ਕਾਫੀ ਹੋ ਗਿਆ, ਕੈਸ਼ ਵੀ ਪਿਆ ਸੀਗਾ ਅੰਦਰ, ਬਾਕੀ ਸਾਰੇ ਕਾਊਂਟਰ ਸਾਰਾ ਕੁਝ ਸਭ ਖਤਮ ਹੋ ਗਿਆ।
ਮਾਮੂਲੀ ਆਈਡੀਆ ਕੋਈ ਥੋੜਾ ਬਹੁਤ?
ਕੁਛ ਨਹੀਂ ਦੱਸ ਸਕਦੇ ਜੀ ਇਸ ਬਾਰੇ ਤਾਂ ਤੇ।
ਦਵਿੰਦਰ ਜੀ, ਕਿੰਨੇ ਵਜੇ ਆਪਣਾ ਇਨਫੋਰਮੇਸ਼ਨ ਮਿਲੀ?
ਇਹ ਮੁੰਸ਼ੀ ਦਾ ਫੋਨ ਆਇਆ ਸਾਨੂੰ 2:15 ਦੇ ਕਰੀਬ। ਮੈਂ ਵੀ ਉੱਥੇ ਗਾਂਧੀ ਗਰਾਊਂਡ ਵਿੱਕੀ ਕਨਵੈਨਸ਼ਨ ਤੇ ਅੱਗ ਲੱਗੀ ਤੇ ਮੈਂ ਵਿੱਕੀ ਨੂੰ ਫੋਨ ਮਾਰਿਆ, ਕਹਿੰਦਾ ਅਸੀਂ 2 ਮਿੰਟ ਚ ਪਹੁੰਚ ਗਏ ਹਾਂ ਵੀ ਆ ਰਿਹਾ, ਤੇ ਮੌਕੇ ਤੇ ਆ ਕੇ ਫਾਇਰ ਬ੍ਰਿਗੇਡ ਵਾਲੇ ਆ ਗਏ ਤੇ ਸਰ ਆਪਣਾ ਉਹਨਾਂ ਨੇ ਅੱਗ ਦੇ ਕਾਬੂ ਪਾ ਕੇ ਜਿਹੜੀ ਸੈੱਟ ਕੀਤਾ ਗਿਆ।
ਕਿੰਨੀ ਗੱਡੀਆਂ ਲੱਗੀ ਫਾਇਰ ਬ੍ਰਿਗੇਡ ਦੀਆਂ?
ਫਾਇਰ ਬ੍ਰਿਗੇਡ ਦੀ ਇੱਕ ਗੱਡੀ ਦੀ ਆਈ, ਇੱਕ ਖੜੀ ਹੋਈ ਸੀ, ਪੂਰਾ ਇਹਨਾਂ ਨੇ ਆਪਣਾ ਸਹਿਯੋਗ ਦਿੱਤਾ, ਅੱਗ ਬੁਝਾਈ ਉਹਦੀ।
ਕੁਛ ਕਾਰਨ ਲੱਗੇ ਪਤਾ ਹੁਣ ਤਾਂ ਕੋਈ?
ਇਹ ਤਾਂ ਅੰਦਰ ਕੋਈ ਸ਼ਾਰਟ ਸਰਕਟ ਕਰਨ ਵਾਲੀ ਅੱਗ ਲੱਗੀ ਹੋ ਸਕਦੀ ਹੈ।
ਨੁਕਸਾਨ ਦਾ ਆਈਡੀਆ?
ਨਹੀਂ, ਕੁਛ ਨਹੀਂ ਕਹਿ ਸਕਦੇ ਨੁਕਸਾਨ ਬਾਰੇ।
ਹਰਪ੍ਰੀਤ ਸਿੰਘ ਰਾਜਨ।
ਵੀਰ ਜੀ, ਕਿੰਨੇ ਕੁ ਵਜੇ ਜਿਹੜੀ ਆਪਣੇ ਦੁਕਾਨ ਦੇ ਜਿਹੜੀ ਕਨਫੈਕਸ਼ਨਰੀ ਦੀ ਦੁਕਾਨ ਹੈ?
ਇਹ 2:15 ਵਜੇ ਸਾਨੂੰ ਚੌਂਕੀਦਾਰ ਦਾ ਫੋਨ ਆਇਆ ਵੀ ਅੰਦਰ ਸਪਾਰਕ ਹੋ ਰਹੀ ਹੈ, ਵੀ ਅੱਗ ਲੱਗ ਰਹੀ ਹੈ ਅੰਦਰ। ਅਸੀਂ ਨਾਲ ਦੀ ਨਾਲ ਵੀ ਘਰੋਂ ਭੱਜੇ ਆਏ ਸਾਰੇ ਜਣੇ, ਮੁੰਡੇ ਨੂੰ ਬੁਲਾਇਆ, ਸਾਰਿਆਂ ਨੂੰ ਬੁਲਾਇਆ।
ਕੀ ਲੱਗਦਾ ਹੈ ਕਾਰਨ ਮਤਲਬ ਕੋਈ?
ਕਾਰਨ ਦੇਖੋ ਸ਼ਾਰਟ ਸਰਕਟ ਲੱਗਦਾ ਹੈ, ਬਾਕੀ ਹੁਣ ਥੋੜੀ ਦੇਰ ਤੱਕ।
ਕਿੰਨੇ ਵਜੇ ਬੰਦ ਕਰ ਦਿੰਦੇ ਹੋ ਅਬਾਊਟ ਆਪਾਂ?
ਆਪਣਾ 11 ਕੁ ਵਜੇ ਸ਼ੋਪ ਬੰਦ ਹੋ ਜਾਂਦੀ ਜੀ।
11:30 ਦੇ ਆਸ-ਪਾਸ।
ਹਾਂਜੀ।
2 ਵਜੇ ਫੋਨ ਆਇਆ ਹੈ?
ਹਾਂਜੀ, 2 ਵਜੇ ਜਦੋਂ ਅਸੀਂ ਦੁਕਾਨ ਤੋਂ ਆਏ ਜਿਸ ਟਾਈਮ ਰਾਤੀ, ਉਸ ਟਾਈਮ ਬਿਲਕੁਲ ਸਹੀ ਸੀ, ਕੁਝ ਵੀ ਨਹੀਂ ਸੀਗਾ। ਉਸ ਤੋਂ ਬਾਅਦ 2:15 ਵਜੇ ਇੱਕਦਮ ਚੌਂਕੀਦਾਰ ਦਾ ਫੋਨ ਆਇਆ।
ਵੀਰ ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਉਹਨਾਂ ਦਾ?
ਕੁਛ ਨਹੀਂ ਕਹਿ ਸਕਦਾ, ਨੁਕਸਾਨ ਤਾਂ ਕਾਫੀ ਹੋ ਗਿਆ, ਕੈਸ਼ ਵੀ ਪਿਆ ਸੀਗਾ ਅੰਦਰ, ਬਾਕੀ ਸਾਰੇ ਕਾਊਂਟਰ ਸਾਰਾ ਕੁਝ ਸਭ ਖਤਮ ਹੋ ਗਿਆ।
ਮਾਮੂਲੀ ਆਈਡੀਆ ਕੋਈ ਥੋੜਾ ਬਹੁਤ?
ਕੁਛ ਨਹੀਂ ਦੱਸ ਸਕਦੇ ਜੀ ਇਸ ਬਾਰੇ ਤਾਂ ਤੇ।
ਦਵਿੰਦਰ ਜੀ, ਕਿੰਨੇ ਵਜੇ ਆਪਣਾ ਇਨਫੋਰਮੇਸ਼ਨ ਮਿਲੀ?
ਇਹ ਮੁੰਸ਼ੀ ਦਾ ਫੋਨ ਆਇਆ ਸਾਨੂੰ 2:15 ਦੇ ਕਰੀਬ। ਮੈਂ ਵੀ ਉੱਥੇ ਗਾਂਧੀ ਗਰਾਊਂਡ ਵਿੱਕੀ ਕਨਵੈਨਸ਼ਨ ਤੇ ਅੱਗ ਲੱਗੀ ਤੇ ਮੈਂ ਵਿੱਕੀ ਨੂੰ ਫੋਨ ਮਾਰਿਆ, ਕਹਿੰਦਾ ਅਸੀਂ 2 ਮਿੰਟ ਚ ਪਹੁੰਚ ਗਏ ਹਾਂ ਵੀ ਆ ਰਿਹਾ, ਤੇ ਮੌਕੇ ਤੇ ਆ ਕੇ ਫਾਇਰ ਬ੍ਰਿਗੇਡ ਵਾਲੇ ਆ ਗਏ ਤੇ ਸਰ ਆਪਣਾ ਉਹਨਾਂ ਨੇ ਅੱਗ ਦੇ ਕਾਬੂ ਪਾ ਕੇ ਜਿਹੜੀ ਸੈੱਟ ਕੀਤਾ ਗਿਆ।
ਕਿੰਨੀ ਗੱਡੀਆਂ ਲੱਗੀ ਫਾਇਰ ਬ੍ਰਿਗੇਡ ਦੀਆਂ?
ਫਾਇਰ ਬ੍ਰਿਗੇਡ ਦੀ ਇੱਕ ਗੱਡੀ ਦੀ ਆਈ, ਇੱਕ ਖੜੀ ਹੋਈ ਸੀ, ਪੂਰਾ ਇਹਨਾਂ ਨੇ ਆਪਣਾ ਸਹਿਯੋਗ ਦਿੱਤਾ, ਅੱਗ ਬੁਝਾਈ ਉਹਦੀ।
ਕੁਛ ਕਾਰਨ ਲੱਗੇ ਪਤਾ ਹੁਣ ਤਾਂ ਕੋਈ?
ਇਹ ਤਾਂ ਅੰਦਰ ਕੋਈ ਸ਼ਾਰਟ ਸਰਕਟ ਕਰਨ ਵਾਲੀ ਅੱਗ ਲੱਗੀ ਹੋ ਸਕਦੀ ਹੈ।
ਨੁਕਸਾਨ ਦਾ ਆਈਡੀਆ?
ਨਹੀਂ, ਕੁਛ ਨਹੀਂ ਕਹਿ ਸਕਦੇ ਨੁਕਸਾਨ ਬਾਰੇ।